ਸਤਿਗੁਰਾਂ ਜੀ ਦੇ ਪ੍ਰਕਾਸ਼ ਮਾਨ ਦੀ ਸੇਵਾ ਉਪਰੰਤ ਨਿਤਨੇਮ ਦੀਆਂ ਬਾਣੀਆਂ ਦੇ ਜਾਪ ਤੇ ਜੋ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹਰੀ ਜਸ ਗਾਇਨ ਕੀਤਾ ਗਿਆ ਹੈ। ਵਡਭਾਗੀ ਜਨਾਂ ਨੇ ਗੁਰਬਾਣੀ ਨੂੰ ਪੜ੍ਹ ਸੁਣ ਕੇ ਲਾਹਾ ਪ੍ਰਾਪਤ ਕੀਤਾ ਹੈ ਅਤੇ ਹੁਣ ਜੋ ਆਪ ਜੀ ਭਗਤ ਫ਼ਰੀਦ ਦੇ ਸ਼ਲੋਕਾਂ ਦੀ ਕਥਾ ਨੂੰ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਸੋ ਮਨਾਂ ਬਿਰਤੀਆਂ ਨੂੰ ਇਕਾਗਰ ਕਰਨ ਦਾ ਯਤਨ ਕਰੀਏ, ਕਥਾ ਨੂੰ ਸਰਵਣ ਕਰੀਏ ਜੀ। ਗੱਜ ਵੱਜ ਕੇ ਆਖੋ ਜੀ ਸਤਿਨਾਮ।
ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਜਾਣਾ ਲੜ ਛਿਜਣਾ, ਪੀੜੀ ਪਾਈ ਗੰਢ।
ਇੱਕ ਸ਼ਾਹੂਕਾਰ ਆਪਣੇ ਗਠੜੀ ਜੋ ਉਸਨੇ ਲਮਕਾਈ ਹੋਈ ਸੀ, ਜਿਸ ਦੇ ਵਿੱਚ ਧਨ ਸੀ, ਉਹ ਲਈ ਜਾ ਰਿਹਾ ਸੀ। ਰਸਤੇ ਦੇ ਵਿੱਚ ਉਸ ਦੀ ਗਠੜੀ ਖੁੱਲ੍ਹ ਗਈ, ਉਸ ਦੀਆਂ ਮੋਹਰਾਂ ਥੱਲੇ ਡਿੱਗ ਪਈਆਂ ਤੇ ਕੁਝ ਕੁ ਗਵਾਚ ਗਈਆਂ। ਬੈਠ ਕੇ ਪਛਤਾਉਣ ਲੱਗਾ। ਉਸ ਦੇ ਵੱਲ ਵੇਖ ਕੇ ਭਗਤ ਫ਼ਰੀਦ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ, ਸਿੱਖਿਆ ਦਿੱਤੀ ਕਿ ਜੇ ਜਾਣਾ ਲੜ ਛੱਜਣਾ, ਜਦੋਂ ਪਤਾ ਹੈ ਕਿ ਸਾਡਾ ਪੱਲਾ ਹੈ ਉਹ ਨਾਸ਼ ਹੋ ਜਾਵੇਗਾ, ਛਿਜਣਾ ਤੋਂ ਭਾਵ ਹੈ ਨਾਸ਼ ਹੋ ਜਾਣਾ, ਤੇ ਜੇ ਪਤਾ ਹੈ ਕਿ ਇਹ ਖੁੱਲ੍ਹ ਜਾਵੇਗਾ, ਪੀਡੀ ਪਾਈ ਗੰਢ, ਫਿਰ ਘੁੱਟ ਕੇ ਗੰਢ ਦੇਣੀ ਚਾਹੀਦੀ ਸੀ, ਇਹ ਨਾ ਖੁੱਲ੍ਹਦੀ। ਹੁਣ ਪਛਤਾਉਣ ਦਾ ਕੀ ਲਾਭ ਹੈ? ਇਵੇਂ ਸਾਨੂੰ ਉਪਦੇਸ਼ ਦਿੰਦਿਆਂ ਹੋਇਆਂ ਆਖਦੇ, ਇਹ ਜੋ ਸਵਾਸਾਂ ਰੂਪੀ ਗੰਢ ਹੈ ਨਾ, ਇਹ ਜੋ ਗਠੜੀ ਹੈ, ਇਹ ਸਾਨੂੰ ਪਤਾ ਏ ਇੱਕ ਦਿਨ ਖੁੱਲ੍ਹ ਜਾਵੇਗੀ। ਤੇ ਜਦੋਂ ਖੁੱਲ੍ਹ ਗਈ ਤੇ ਜਿਸ ਤਰ੍ਹਾਂ ਉਸ ਦੀਆਂ ਮੋਹਰਾਂ ਗਵਾਚ ਗਈਆਂ ਸਨ, ਸਾਡੇ ਸਵਾਸ ਗਵਾਚ ਜਾਣੇ, ਅਸੀਂ ਪਛਤਾਉਣਾ ਬਾਅਦ ਦੇ ਵਿੱਚ। ਭਗਤ ਜੀ ਆਖਦੇ, ਫਿਰ ਪਛਤਾਉਣ ਦਾ ਕੀ ਲਾਭ ਹੈ? ਪਹਿਲਾਂ ਹੀ ਗੰਢ ਘੁੱਟ ਕੇ ਦੇ ਲਵੋ। ਜੋ ਸਵਾਸ ਹਨ ਉਹਨਾਂ ਨੂੰ ਸਫਲਿਆਂ ਕਰਕੇ ਇੱਕ ਗਠੜੀ ਦੇ ਵਿੱਚ ਘੁੱਟ ਕੇ ਬੰਨ੍ਹ ਲੈਣਾ ਚਾਹੀਦਾ ਹੈ। ਉਸ ਦੇ ਨਾਲ ਸਾਨੂੰ ਪਿੱਛੋਂ ਪਛਤਾਉਣਾ ਨਹੀਂ ਪਵੇਗਾ। ਭਾਵ ਇਹ ਭਗਤ ਜੀ ਸਮਝਾ ਰਹੇ ਕਿ ਆਪਣੇ ਸਵਾਸਾਂ ਨੂੰ ਸਫਲਿਆਂ ਕਰ ਲੈਣਾ ਚਾਹੀਦਾ ਹੈ। ਨਾਮ ਜਪ ਕੇ ਸੇਵਾ ਸਿਮਰਨ ਇਹ ਕਰਕੇ ਇਹ ਸਾਨੂੰ ਗੁਰੂ ਦੇ ਲੜ ਲੱਗ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਭਗਤ ਜੀ ਉਪਦੇਸ਼ ਦਿੰਦੇ ਹੋਏ ਆਖ ਰਹੇ ਹਨ।
ਤੈ ਜੇਵਡ ਮੈਂ ਨਾਹਿ ਕੋ ਸਭ ਜਗ ਡਿਠਾ ਹੰਢ।
ਭਗਤ ਜੀ ਆਖਦੇ, ਮੈਂ ਸਾਰਾ ਸੰਸਾਰ ਵੇਖ ਲਿਆ ਏ, ਮੈਂ ਡਿੱਠ ਲਿਆ ਏ, ਪਰ ਪਰਮੇਸ਼ਰ ਤੇਰੇ ਵਰਗਾ ਮੈਨੂੰ ਕੋਈ ਨਹੀਂ ਇਸ ਸੰਸਾਰ ਦੇ ਵਿੱਚ ਮਿਲਿਆ।
ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨ ਲੇਖ।
ਇੱਥੇ ਇੱਕ ਪਟਵਾਰੀ ਨੂੰ ਉਪਦੇਸ਼ ਦਿੱਤਾ ਭਗਤ ਫ਼ਰੀਦ ਜੀ ਨੇ। ਉਹ ਕੀ ਕਰਦਾ ਸੀ? ਵੱਢੀ ਲੈ ਕੇ ਨਾ, ਧਨ ਲੈ ਕੇ ਤੇ ਕਿਸੇ ਦੀ ਜ਼ਮੀਨ ਕਿਸੇ ਦੇ ਨਾਂ ਕਰ ਦਿੰਦਾ ਸੀ। ਇਸ ਤਰ੍ਹਾਂ ਵੱਢੀ ਲੈ ਕੇ ਉਹ ਆਪਣਾ ਗੁਜ਼ਾਰਾ ਕਰਦਾ ਤੇ ਕਿਸੇ ਦੀ ਜ਼ਮੀਨ ਕਿਸੇ ਦੇ ਨਾਂ ਲਾ ਦੇਣੀ। ਹੁਣ ਉਸ ਜਦ ਪਟਵਾਰੀ ਨੇ ਭਗਤ ਫ਼ਰੀਦ ਜੀ ਦੇ ਦਰਸ਼ਨ ਕੀਤੇ, ਉਪਦੇਸ਼ ਦੀ ਜਾਚਨਾ ਕੀਤੀ, ਭਗਤ ਜੀ ਮੈਨੂੰ ਉਪਦੇਸ਼ ਦੇਵੋ। ਭਗਤ ਜੀ ਆਖਦੇ, ਫਰੀਦਾ ਜੇ ਤੂੰ ਅਕਲ ਲਤੀਫ, ਭਗਤ ਜੀ ਆਖਦੇ ਜੋ ਤੂੰ ਅਕਲ ਕਰਕੇ ਚਤੁਰ ਹੈ, ਕਾਲੇ ਲੇਖ ਨਾ ਲੇਖ, ਜਿਹੜੇ ਲੇਖ ਹਨ ਉਹਨਾਂ ਨੂੰ ਕਾਲੇ ਨਾ ਲੇਖ। ਭਾਵ ਕੀ ਕਿ ਕਿਸੇ ਦੀ ਜ਼ਮੀਨ ਕਿਸੇ ਦੇ ਨਾਂ ਤੇ ਨਾ ਕਰ ਪੈਸੇ ਲੈ ਕੇ, ਇਹ ਵੱਢੀ ਨਾ ਖਾ। ਇਸ ਤਰ੍ਹਾਂ ਜਿਹੜਾ ਹੈ ਕਾਲੇ ਲੇਖ ਨਾ ਲੇਖ।
ਆਪਨੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ।
ਭਗਤ ਜੀ ਆਖਦੇ, ਪਟਵਾਰੀ ਆਪਣੇ ਅੰਦਰ ਝਾਤੀ ਮਾਰ ਕੇ ਵੇਖ, ਕਿ ਜੇ ਤੇਰੇ ਨਾਲ ਇਵੇਂ ਕੋਈ ਕਰੇ ਤੇ ਤੈਨੂੰ ਕਿਵੇਂ ਮਹਿਸੂਸ ਹੋਵੇਗਾ। ਤੇਰੀ ਜ਼ਮੀਨ ਕੋਈ ਤੇਰੇ ਤੋਂ ਖੋਹ ਕੇ ਕਿਸੇ ਨੂੰ ਦੇ ਦੇਵੇ, ਤੇਰੇ ਤੇ ਕੀ ਬਤੀਤ ਹੋਵੇਗੀ, ਆਪਣੇ ਅੰਦਰ ਝਾਤੀ ਮਾਰ ਕੇ ਵੇਖ। ਹੁਣ ਇਸ ਤਰ੍ਹਾਂ ਸਾਨੂੰ ਵੀ ਸਮਝਾਇਆ ਭਗਤ ਜੀ ਆਖਦੇ, ਕਿਸੇ ਨੇ ਗੁਨਾਹਾਂ ਨੂੰ ਬਾਅਦ ਦੇ ਵਿੱਚ ਦੱਸੀਂ, ਪਹਿਲਾਂ ਆਪਣੇ ਅੰਦਰ ਝਾਤੀ ਮਾਰ, ਮੇਰੇ ਵਿੱਚ ਤੇ ਕੋਈ ਗੁਨਾਹ ਤੇ ਨਹੀਂ, ਮੈਂ ਤੇ ਕੋਈ ਪਾਪ ਨਹੀਂ ਕਰਦਾ। ਜੇ ਆਪਣੇ ਅੰਦਰ ਝਾਤੀ ਮਾਰੀਏ ਨਾ ਖਾਲਸਾ ਜੀ, ਜੇ ਕੋਈ ਧਿਆਨ ਦੇ ਨਾਲ ਆਪਣੇ ਅੰਦਰ ਵੇਖੇ ਤੇ ਕਿਸੇ ਦੇ ਪਾਪਾਂ ਨੂੰ ਵੇਖਣ ਦੀ ਲੋੜ ਹੀ ਕੋਈ ਨਹੀਂ ਜਿਤਨੇ ਅਸੀਂ ਪਾਪ ਕੀਤੇ। ਕਿਸੇ ਦੇ ਗੁਨਾਹ ਸਾਨੂੰ ਘੱਟ ਲੱਗਣਗੇ ਜਿੰਨੇ ਅਸੀਂ ਗੁਨਾਹਗਾਰ ਹਾਂ। ਜਿੰਨੀਆਂ ਅਸੀਂ ਭੁੱਲਾਂ ਕੀਤੀਆਂ ਹਨ, ਕਿਸੇ ਦੀਆਂ ਭੁੱਲਾਂ ਸਾਨੂੰ ਬਹੁਤ ਘੱਟ ਲੱਗਣਗੀਆਂ ਜੇ ਅਸਾਂ ਨੇ ਆਪਣੇ ਅੰਦਰ ਝਾਤੀ ਮਾਰੀ। ਪਰ ਇਹ ਸੁਭਾਅ ਹੈ, ਮਨੁੱਖ ਆਪਣੇ ਅੰਦਰ ਨਹੀਂ ਤੱਕਦਾ, ਦੂਸਰਿਆਂ ਦੇ ਗੁਨਾਹਾਂ ਦੀਆਂ ਪੰਡਾਂ ਖੋਲ੍ਹ ਖੋਲ੍ਹ ਕੇ ਸੁਣਾਉਂਦਾ ਏ। ਇਹ ਭਗਤ ਜੀ ਆਖਦੇ, ਕਿਸੇ ਦੇ ਪਾਪਾਂ ਨੂੰ ਫਰੋਲਣ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਤੀ ਮਾਰ ਲੈਣੀ ਚਾਹੀਦੀ, ਅਸੀਂ ਕਿੱਥੇ ਕੁ ਖੜ੍ਹੇ ਹਾਂ। ਖਾਲਸਾ ਜੀ, ਮਨੁੱਖ ਆਪਣੇ ਅੰਦਰ ਵੇਖਣ ਲੱਗ ਜਾਵੇ ਨਾ, ਇਸ ਤੋਂ ਵੱਡਾ ਮਨੁੱਖ ਕੋਈ ਨਹੀਂ ਜਿਹੜਾ ਆਪਣੀਆਂ ਭੁੱਲਾਂ ਨੂੰ ਵੇਖਣ ਲੱਗ ਪਵੇ ਕਿ ਮੈਂ ਆਹ ਗੁਨਾਹ ਕੀਤੇ, ਮੈਂ ਭੁੱਲਾਂ ਕੀਤੀਆਂ, ਮੈਂ ਸੰਸਾਰ ਦੇ ਵਿੱਚ ਤੇ ਜਿਉਆ, ਪਰ ਮੈਂ ਅਪਰਾਧੀ ਬਹੁਤ ਵੱਡਾ ਹਾਂ। ਇੱਥੇ ਭਗਤ ਜੀ ਆਖਦੇ, ਆਪਨੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ। ਆਪਣੇ ਅੰਦਰ ਝਾਤੀ ਸਿਰ ਨੀਵਾਂ ਕਰਕੇ ਵੇਖ ਕਿ ਤੂੰ ਕਿੱਥੇ ਖੜਾ ਏ। ਇਹ ਖਾਲਸਾ ਜੀ, ਜੇ ਅਸੀਂ ਇਸੇ ਪੰਕਤੀ ਨੂੰ ਹਿਰਦੇ ਦੇ ਵਿੱਚ ਵਸਾ ਲਈਏ ਨਾ, ਝਗੜੇ ਹੀ ਮੁੱਕ ਜਾਵਣ, ਕੋਈ ਝਗੜਾ ਹੀ ਨਾ ਰਵੇ ਜੇ ਅਸੀਂ ਇਸ ਪੰਕਤੀ ਨੂੰ ਹਿਰਦੇ ਦੇ ਵਿੱਚ ਵਸਾ ਲਈਏ। ਭਗਤ ਜੀ ਆਖਦੇ, ਆਪਣੇ ਅੰਦਰ ਵੇਖਣਾ ਸ਼ੁਰੂ ਕਰ ਦੇਵੋ, ਕਿਸੇ ਦੇ ਗੁਨਾਹ ਵੇਖਣ ਦੀ ਲੋੜ ਹੀ ਕੋਈ ਨਹੀਂ। ਸਾਨੂੰ ਆਪਣੇ ਹੀ ਗੁਨਾਹ ਇੰਨੇ ਜ਼ਿਆਦੇ ਲੱਗਣਗੇ, ਸਾਨੂੰ ਆਪਣੇ ਹੀ ਪਾਪ ਇੰਨੇ ਜ਼ਿਆਦੇ ਲੱਗਣਗੇ ਕਿ ਕਿਸੇ ਦੇ ਪਾਪ ਸਾਨੂੰ ਲੱਗਣੇ ਹੀ ਕੁਝ ਨਹੀਂ, ਕਿ ਇਸ ਦੇ ਤੇ ਪਾਪ ਬੜੇ ਘੱਟ, ਸਭ ਤੋਂ ਵੱਡਾ ਪਾਪੀ ਮੈਂ ਹਾਂ। ਇਸ ਕਰਕੇ ਭਗਤ ਜੀ ਆਖਦੇ, ਆਪਣੇ ਅੰਦਰ ਪਹਿਲਾਂ ਝਾਤੀ ਮਾਰੀਏ ਤੇ ਇਸ ਦੇ ਵੱਲ ਵੇਖਣਾ ਕਰੀਏ ਤੇ ਕੀ ਸਾਡੇ ਨਾਲ ਜਿਹੜਾ ਹੈ ਬਣੇਗਾ। ਜੇ ਕਿਸੇ ਦੇ ਨਾਲ ਬੁਰਾ ਕਰਦੇ ਹਨ, ਆਪਣੇ ਵੱਲ ਵੀ ਵੇਖ ਲਈਏ ਕਿ ਸਾਡੇ ਨਾਲ ਵੀ ਹੋਵੇਗਾ ਤੇ ਉਹ ਮੇਰੇ ਕੀ ਬੀਤੇਗੀ। ਜੇ ਕਿਸੇ ਦੇ ਨਾਲ ਕੋਈ ਧੱਕਾ ਕੀਤਾ ਏ, ਆਪਣੇ ਵੀ ਝਾਤੀ ਮਾਰ ਲੈਣੀ ਚਾਹੀਦੀ ਕਿ ਆਉਣ ਸਮੇਂ ਦੇ ਵਿੱਚ ਮੇਰੇ ਨਾਲ ਵੀ ਧੱਕਾ ਹੋਵੇਗਾ, ਫਿਰ ਕੀ ਹੋਵੇਗਾ। ਇਹ ਖਾਲਸਾ ਜੀ, ਇੱਕ ਪੁੱਤਰ ਸੀ, ਆਪਣੇ ਬਾਪ ਨੂੰ ਸੁੱਟਣ ਵਾਸਤੇ ਨਾ ਦਰਿਆ ਦੇ ਵਿੱਚ ਚਲਿਆ ਗਿਆ, ਨੂੰਹ ਦੇ ਆਖੇ ਲੱਗ ਕੇ, ਆਪਣੇ ਘਰ ਵਾਲੀ ਦੇ ਆਖੇ ਲੱਗ ਕੇ ਨਾ ਆਪਣੇ ਬਾਪ ਨੂੰ ਮੋਢਿਆਂ ਤੇ ਚੁੱਕਿਆ ਤੇ ਦਰਿਆ ਦੇ ਵਿੱਚ ਸੁੱਟਣ ਵਾਸਤੇ ਚਲਿਆ ਗਿਆ। ਆਖਦੇ ਸਾਡੇ ਤੋਂ ਨਹੀਂ ਤੇਰੀ ਸੇਵਾ ਹੁੰਦੀ, ਬੈਠਾ ਰਹਿਣਾ ਏ ਮੰਜੇ ਤੇ, ਕਿਤੇ ਪਾਣੀ ਮੰਗ, ਕਿਤੇ ਕੁਝ ਮੰਗ। ਚਲਿਆ ਗਿਆ। ਹੁਣ ਬਾਪ ਦੇ ਜਦੋਂ ਸੁੱਟਣ ਲੱਗਾ ਵਗਦੇ ਦਰਿਆ ਦੇ ਵਿੱਚ ਤੇ ਉੱਤੋਂ ਆਵਾਜ਼ ਦਿੱਤੀ ਬਜ਼ੁਰਗ ਨੇ, ਜੋ ਤੁਰ ਨਹੀਂ ਸੀ ਸਕਦਾ। ਉਸਨੇ ਕਿਹਾ, ਪੁੱਤਰ ਇੱਥੇ ਨਾ ਸੁੱਟ, ਥੋੜ੍ਹਾ ਜਿਹਾ ਅੱਗੇ ਸੁੱਟ ਡੂੰਘੇ ਦੇ ਵਿੱਚ। ਉਹ ਆਖਦਾ, ਪੁੱਤਰ ਆਖਦਾ, ਮਰ ਤੇ ਤੂੰ ਇੱਥੇ ਵੀ ਜਾਣਾ, ਅੱਗੇ ਜਿਹੜਾ ਸੁੱਟਣ ਦੇ ਨਾਲ ਕੀ ਹੋਵੇਗਾ? ਉਹ ਆਖਦਾ, ਨਹੀਂ ਪੁੱਤਰ ਗੱਲ ਸੁਣ, ਇੱਥੇ ਨਾ ਮੈਂ ਆਪਣੇ ਬਾਪ ਨੂੰ ਸੁੱਟ ਕੇ ਗਿਆ ਸੀ, ਹੁਣ ਤੂੰ ਮੈਨੂੰ ਮਾੜਾ ਜਿਹਾ ਅੱਗੇ ਸੁੱਟ ਤੇ ਆਉਣ ਵਾਲਾ ਤੇਰਾ ਪੁੱਤਰ ਤੈਨੂੰ ਉਸ ਤੋਂ ਅੱਗੇ ਸੁੱਟੇਗਾ। ਇਹ ਖਾਲਸਾ ਜੀ ਬੇਨਤੀ ਮੈਂ ਤਾਂ ਕੀਤੀ, ਪਹਿਲਾਂ ਆਪਣੇ ਵੱਲ ਝਾਤੀ ਮਾਰ ਕੇ ਵੇਖ ਲਈਏ ਕਿ ਆਉਣ ਵਾਲਾ ਸਮਾਂ ਮੇਰੇ ਤੇ ਵੀ ਆਵੇਗਾ। ਜੇ ਅਸੀਂ ਨਹੀਂ ਨਾ ਮਾਂ ਪਿਓ ਦੀ ਸੇਵਾ ਕਰਦੇ, ਗਾੜੀ ਸਾਡੇ ਵੀ ਧੀਆਂ ਪੁੱਤਰ ਆਉਣਗੇ ਤੇ ਮਨ ਦੇ ਵਿੱਚੋਂ ਇਹ ਖਿਆਲ ਕੱਢ ਦਈਏ ਕਿ ਸਾਡੀ ਸੇਵਾ ਕਰਨਗੇ। ਜਿਤਨਾ ਮਰਜ਼ੀ ਪੜ੍ਹਾ ਲਈਏ, ਜਿਤਨਾ ਮਰਜ਼ੀ ਲਿਖਾ ਲਈਏ, ਜੋ ਵੀ ਹੁੰਦਾ ਏ ਜ਼ਿੰਦਗੀ ਦੇ ਵਿੱਚ ਕਰ ਲਈਏ, ਪਰ ਜੋ ਅਸਾਂ ਨੇ ਆਪਣੇ ਮਾਂ ਪਿਓ ਦੇ ਨਾਲ ਕੀਤਾ ਏ ਉਹੀ ਕੁਝ ਸਾਡੇ ਨਾਲ ਹੋਵੇਗਾ। ਇਹ ਖਾਲਸਾ ਜੀ ਭਗਤ ਜੀ ਆਖਦੇ, ਆਪਨੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ। ਕਿਸੇ ਦਾ ਬੁਰਾ ਕਰਨ ਤੋਂ ਪਹਿਲਾਂ ਆਪਣੇ ਵੱਲ ਝਾਤੀ ਮਾਰ ਲੈਣੀ ਚਾਹੀਦੀ ਏ ਕਿ ਬਾਅਦ ਦੇ ਵਿੱਚ ਮੇਰੇ ਨਾਲ ਵੀ ਹੋਵੇਗਾ।
ਫਰੀਦਾ ਜੋ ਤੈ ਮਾਰਨ ਮੁਕੀਆਂ, ਤਿਨਾ ਨ ਮਾਰੇ ਘੁੰਮ।
ਇੱਕ ਨਾ ਮੁਸਲਮਾਨ ਪਠਾਨ ਭਗਤ ਫ਼ਰੀਦ ਜੀ ਦੇ ਕੋਲ ਆਇਆ। ਭਗਤ ਫ਼ਰੀਦ ਜੀ ਨਾ ਸ਼ਮਸ਼ਾਨ ਘਾਟ ਤੋਂ ਬਾਹਰ ਬੈਠੇ ਨਾ ਭਗਤੀ ਕਰ ਰਹੇ। ਉਹ ਆਇਆ ਕੋਲ ਤੇ ਭਗਤ ਫ਼ਰੀਦ ਜੀ ਨੂੰ ਪੁੱਛਿਆ ਕਿ ਸ਼ਹਿਰ ਦਾ ਰਸਤਾ ਮੈਨੂੰ ਦੱਸ ਦੇਵੋ, ਸ਼ਹਿਰ ਦਾ ਰਸਤਾ ਕਿਸ ਪਾਸੇ ਹੈ? ਭਗਤ ਜੀ ਨੇ ਨਾ ਸ਼ਮਸ਼ਾਨ ਘਾਟ ਦੇ ਵੱਲ ਇਸ਼ਾਰਾ ਕਰ ਦਿੱਤਾ, ਇਸ ਪਾਸੇ ਹੈ ਸ਼ਹਿਰ, ਜਾ ਚਲਿਆ ਜਾ। ਉਹ ਚਲਿਆ ਗਿਆ, ਤੁਰਿਆ ਗਿਆ, ਤੁਰਿਆ ਗਿਆ, ਅੱਗੇ ਕਬਰਾਂ ਹੀ ਕਬਰਾਂ, ਕਬਰਾਂ ਹੀ ਕਬਰਾਂ ਦਿਖਾਈ ਦੇਵਣ। ਕਾਫੀ ਦੂਰ ਚਲਿਆ ਗਿਆ ਤੇ ਉਸ ਨੂੰ ਨਾ ਗੁੱਸਾ ਚੜ੍ਹ ਗਿਆ। ਆਖਦਾ, ਮੇਰੇ ਨਾਲ ਇਸ ਫਕੀਰ ਨੇ ਮਸਕਰੀ ਕੀਤੀ ਏ। ਗੁੱਸੇ ਦੇ ਨਾਲ ਵਾਪਸ ਆਇਆ ਭਗਤ ਫ਼ਰੀਦ ਜੀ ਦੇ ਕੋਲ ਆਣ ਕੇ ਤਿੰਨ ਚਾਰ ਮੁੱਕੀਆਂ ਮਾਰ ਦਿੱਤੀਆਂ। ਮੁੱਕੀਆਂ ਜਦ ਮਾਰੀਆਂ ਨਾ ਭਗਤ ਫ਼ਰੀਦ ਜੀ ਦੇ, ਤੇ ਅੱਗੋਂ ਭਗਤ ਫ਼ਰੀਦ ਜੀ ਨੇ ਨਾ ਹੱਸ ਕੇ ਉਸ ਦੇ ਪੈਰਾਂ ਨੂੰ ਫੜ ਲਿਆ, ਪੈਰਾਂ ਨੂੰ ਫੜ ਲਿਆ ਉਸ ਦੇ। ਇਸ ਤਰ੍ਹਾਂ ਫਿਰ ਇਹ ਸ਼ਬਦ ਉਚਾਰਨ ਕੀਤਾ, ਉਸ ਨੂੰ ਪਤਾ ਲੱਗ ਗਿਆ ਇਹ ਕੋਈ ਅਸਲ ਫਕੀਰ ਏ ਜਿਹੜਾ ਮੈਨੂੰ ਕੋਈ ਜਿਹੜਾ ਸਿਖਾਉਣਾ ਚਾਹੁੰਦਾ ਹੈ, ਪਰ ਮੇਰੀ ਮੱਤ ਦੇ ਵਿੱਚ ਨਹੀਂ ਪਿਆ। ਉਸ ਨੇ ਫਿਰ ਦੋਵੇਂ ਹੱਥ ਜੋੜੇ, ਆਖਦਾ ਫ਼ਰੀਦ ਜਿਹੜਾ ਹੈ ਭਗਤ ਜੀ, ਫਕੀਰ ਜੀ, ਮੇਰੇ ਕੋਲੋਂ ਨਾ ਭੁੱਲ ਹੋ ਗਈ, ਮੈਨੂੰ ਬਖਸ਼ ਦੇਵੋ। ਭਗਤ ਜੀ ਨੇ ਨਾ ਇਹ ਸ਼ਬਦ ਉਚਾਰਨ ਕੀਤਾ। ਭਗਤ ਜੀ ਆਖਦੇ, ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਜੋ ਫਰੀਦਾ ਤੈਨੂੰ ਮੁੱਕੀਆਂ ਮਾਰਦਾ ਏ, ਤਿੰਨਾਂ ਨਾ ਮਾਰੇ ਘੁੰਮ, ਉਹਨਾਂ ਨੂੰ ਪਲਟ ਕਰਕੇ ਘਸੁੰਨ ਨਹੀਂ ਮਾਰਨਾ ਚਾਹੀਦਾ, ਇਹ ਨਹੀਂ ਕਰਨਾ ਚਾਹੀਦਾ। ਹੁਣ ਹੁੰਦਾ ਏ ਨਾ, ਜੇ ਕੋਈ ਸਾਨੂੰ ਬੋਲ ਬੋਲਦਾ ਏ ਦੁੱਗਣਾ ਜਵਾਬ ਅੱਗੋਂ ਹੁੰਦਾ ਏ। ਜੇ ਕੋਈ ਬੱਚਾ ਏ, ਉਹ ਵੀ ਅੱਜ ਦਾ ਬੱਚਾ ਵੀ ਗੱਲ ਸੁਣ ਕੇ ਰਾਜੀ ਨਹੀਂ। ਦਸ ਦਸ ਸਾਲ ਦੇ ਬੱਚੇ ਤੇ ਆਪਣੀ ਮਾਤਾ ਪਿਤਾ ਦੇ ਅੱਗੇ ਇਵੇਂ ਬੋਲਦੇ ਜਿਵੇਂ ਕੋਈ ਬੇਗਾਨੇ ਹੋਵਣ। ਕੋਈ ਲਿਹਾਜ਼ ਨਹੀਂ ਕਿਸੇ ਦਾ ਵੀ, ਕੀ ਬਣ ਰਿਹਾ ਏ। ਇੱਥੇ ਭਗਤ ਜੀ ਆਖਦੇ, ਜੋ ਤੈਂ ਮਾਰਨ ਮੁੱਕੀਆਂ, ਜੇ ਕੋਈ ਫਰੀਦਾ ਤੈਨੂੰ ਮੁੱਕੀਆਂ ਮਾਰਦਾ ਏ ਤੇ ਪਲਟ ਕਰਕੇ ਉਸ ਨੂੰ ਘਸੁੰਨ ਨਹੀਂ ਮਾਰਨਾ ਚਾਹੀਦਾ।
ਆਪਨੜੈ ਘਰ ਜਾਈਐ, ਪੈਰ ਤਿਨਾ ਦੇ ਚੁੰਮ।
ਆਪਣੇ ਨੇੜੇ ਘਰ ਜਾਈਏ, ਜੇ ਕੋਈ ਮੁੱਕੀਆਂ ਮਾਰਦਾ ਨਾ ਉਹਦੇ ਪੈਰ ਚੁੰਮ ਕੇ ਤੇ ਆਪਣੇ ਘਰ ਦੇ ਵਿੱਚ ਚਲੇ ਜਾਣਾ ਚਾਹੀਦਾ, ਇਸੇ ਦੇ ਵਿੱਚ ਭਲਾ ਏ। ਇੱਥੇ ਖਾਲਸਾ ਜੀ ਦੂਸਰੀ ਜਿਹੜਾ ਹੈ ਮੈਂ ਬੇਨਤੀ ਕਰਾਂ, ਗੁਰੂ ਗੋਬਿੰਦ ਸਿੰਘ ਜੀ ਨੇ ਇਹ ਨਹੀਂ ਸਾਨੂੰ ਕਿਹਾ। ਗੁਰੂ ਗੋਬਿੰਦ ਸਿੰਘ ਜੀ ਦੇ ਵੀ ਕੋਲ ਇੱਕ ਪੰਡਿਤ ਆਇਆ, ਆਖਦਾ ਏ ਜੇ ਕੋਈ ਅੱਗੋਂ ਜਵਾਬ ਦਿੰਦਾ ਏ ਨਾ, ਜੇ ਕੋਈ ਅੱਗੋਂ ਮਾਰਦਾ ਚਪੇੜਾਂ ਮਾਰਦਾ ਏ, ਚਪੇੜ ਮਾਰਦਾ ਤੇ ਦੂਸਰੀ ਗੱਲ ਅੱਗੇ ਕਰ ਦੇਣੀ ਚਾਹੀਦੀ। ਉਹ ਪੰਡਿਤ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਇਸ ਤਰ੍ਹਾਂ ਦੀ ਨਿਮਰਤਾ ਹੋਣੀ ਜ਼ਰੂਰੀ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਦੋਂ ਇਹ ਉਸ ਪੰਡਿਤ ਨੂੰ ਕਿਹਾ, ਇਹ ਪੰਡਿਤ ਜੀ ਤੁਹਾਡਾ ਸੁਭਾਅ ਏ, ਇੱਕ ਗੱਲ ਤੇ ਵੱਜੀ ਤੇ ਦੂਸਰੀ ਅੱਗੇ ਕਰ ਦਿੱਤੀ, ਇਹ ਖਾਲਸਾ ਨਹੀਂ ਕਰਦਾ। ਜੇ ਇੱਕ ਗੱਲ ਤੇ ਅੱਵਲ ਤੇ ਵੱਜਦੀ ਨਹੀਂ ਤੇ ਜੇ ਵੱਜ ਗਈ ਤੇ ਅਗਲੇ ਦਾ ਸਿਰ ਹੀ ਨਹੀਂ ਲੱਭਣਾ। ਇਹ ਹੈ ਖਾਲਸਾ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਾ ਕੇ ਨਾ ਇੱਥੇ ਖਾਲਸੇ ਦੇ ਵਿੱਚ ਬੀਰ ਰਸ ਭਰ ਦਿੱਤਾ ਸੀ ਕਿ ਇਹ ਨਹੀਂ ਕੰਮ ਕਰਨਾ। ਹੁਣ ਜੋ ਵੀ ਕੋਈ ਜਿਹੜਾ ਹੈ ਭਾ ਭਾਜੀ ਪਾਉਂਦਾ ਏ ਤੇ ਉਸ ਦੀ ਭਾਜੀ ਫਿਰ ਦੁੱਗਣੀ ਕਰਕੇ ਮੋੜਨੀ। ਮੁਗਲਾਂ ਦੇ ਉੱਤੇ ਇਸ ਤਰ੍ਹਾਂ ਜਿਹੜਾ ਭਾਜੜਾਂ ਪਾਈਆਂ ਸਨ ਖਾਲਸੇ ਨੇ। ਤੇ ਇਵੇਂ ਨਹੀਂ ਸੀ ਅਨੰਦਪੁਰ ਸਾਹਿਬ ਦੇ ਜਿਹੜਾ ਕਿਲ੍ਹੇ ਨੂੰ ਦਸ ਲੱਖ ਨੇ ਘੇਰਾ ਪਾ ਲਿਆ, ਭਾਜੜਾਂ ਪਈਆਂ ਤੇ ਫੇਰ ਹੀ ਪਾਇਆ ਕਿ ਕਿਵੇਂ ਜਿਹੜਾ ਕਿ ਇਹ ਤੇ ਜਿਹੜਾ ਕਿ ਸਾਹਮਣੇ ਬੜੇ ਔਖੇ। ਹੁਣ ਖਾਲਸਾ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਆਪ ਜੀ ਵੇਖਦੇ ਹੋ ਕਿੱਡਾ ਵੱਡਾ ਘੇਰਾ ਹੈ, ਕਿਉਂ ਪਾਇਆ? ਇਸੇ ਤਰ੍ਹਾਂ ਹੀ ਕਿ ਸਿੰਘ ਜਿਹੜੇ ਚਾਲੀ ਹਨ, ਪਰ ਇਹਨਾਂ ਨੂੰ ਸਾਂਭਣਾ ਬੜਾ ਔਖਾ। ਇੱਥੇ ਖਾਲਸਾ ਜੀ ਮੈਂ ਭੁੱਲਾਂ ਨਾ, ਚਮਕੌਰ ਦੀ ਗੜ੍ਹੀ ਦੇ ਵਿੱਚ ਹੀ ਖਾਏ ਜਿਹੜਾ ਕਿ ਇੱਥੇ ਜਿਹੜਾ ਹੈ ਦਸ ਲੱਖ ਦੇ ਤਕਰੀਬਨ ਘੇਰਾ ਪਿਆ, ਪਰ ਉੱਥੇ ਚਾਲੀ ਸਿੰਘ ਜਿਹੜਾ ਹੈ ਤਕਰੀਬਨ ਸਨ ਤੇ ਉਹਨਾਂ ਨੇ ਫਿਰ ਮੁਕਾਬਲਾ ਕੀਤਾ ਹੈ। ਹੁਣ ਇੱਥੇ ਖਾਲਸਾ ਜੀ ਦੂਸਰੇ ਤੌਰ ਤੇ ਆਖਦੇ, ਭਗਤ ਜੀ ਆਖਦੇ, ਆਪਨੜੈ ਘਰ ਜਾਈਐ ਪੈਰ ਤਿੰਨਾਂ ਦੇ ਚੁੰਮ, ਜੋ ਤੈ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਕੋ। ਜੋ ਮੁੱਕੀਆਂ ਮਾਰਦਾ ਨਾ, ਹੁਣ ਖਾਲਸਾ ਜੀ ਇੱਕ ਸਿਖਾਉਣ ਵਾਲਾ ਹੁੰਦਾ ਏ। ਹੁਣ ਜੇ ਸਿਖਾਉਣ ਵਾਲੇ ਨੇ ਕੋਈ ਬਚਨ ਕੀਤਾ ਏ, ਕਠੋਰ ਬਚਨ ਕੀਤਾ, ਸਾਨੂੰ ਝਿੜਕਿਆ ਏ। ਹੁਣ ਉਦਾਹਰਨ ਤੌਰ ਤੇ ਮੈਂ ਸਮਝਾਵਾਂ ਕਿ ਕੋਈ ਉਸਤਾਦ ਹੁੰਦਾ ਏ, ਉਹ ਝਿੜਕਦਾ ਏ, ਤੇ ਜੇ ਉਸ ਦੇ ਝਿੜਕਣ ਦਾ ਕੋਈ ਗੁੱਸਾ ਕਰਕੇ ਤੇ ਅੱਗੋਂ ਪਲਟ ਕੇ ਜਵਾਬ ਦੇਵੇ ਤੇ ਇਹ ਨਹੀਂ ਹੋਵੇਗਾ। ਇੱਥੇ ਹੁੰਦਾ ਏ ਭਗਤ ਜੀ ਆਖਦੇ, ਜੋ ਅੱਗੋਂ ਕੋਈ ਉਪਦੇਸ਼ ਦਿੰਦਾ ਨਾ ਸੰਤ ਮਹਾਤਮਾ ਮਹਾਂਪੁਰਖ, ਜੇ ਕੋਈ ਅੱਗੋਂ ਉਪਦੇਸ਼ ਦਿੰਦਾ ਏ ਉਹਨਾਂ ਨੂੰ ਪਲਟ ਕਰਕੇ ਨਹੀਂ ਜਵਾਬ ਦੇਣਾ ਚਾਹੀਦਾ। ਆਪਨੜੈ ਘਰ ਜਾਈਐ ਪੈਰ ਤਿਨਾਂ ਦੇ ਚੁੰਮ। ਜੇ ਕੋਈ ਸਾਧੂ ਮਹਾਤਮਾ ਮਾੜਾ ਜਿਹੜਾ ਕਬੋਲ ਬੋਲ ਬੋਲਦਾ ਏ ਨਾ, ਉਸ ਨੂੰ ਜਿਹੜਾ ਕਿ ਪੈਰ ਉਹਨਾਂ ਦੇ ਚੁੰਮ ਕੇ ਤੇ ਘਰੇ ਚਲੇ ਜਾਣਾ ਚਾਹੀਦਾ, ਉਹਨਾਂ ਦੇ ਅੱਗੇ ਨਹੀਂ ਬੋਲਣਾ ਚਾਹੀਦਾ। ਇਹ ਸਾਧੂ ਮਹਾਤਮਾ ਦੇ ਬਾਰੇ ਜਿਹੜਾ ਹੈ ਭਗਤ ਜੀ ਨੇ ਫਰਮਾਇਆ ਹੈ।
ਫਰੀਦਾ ਜਾਂ ਤਉ ਖੱਟਣ ਵੇਲ, ਤਾਂ ਤੂੰ ਰਤਾ ਦੁਨੀ ਸਿਉ।
ਇੱਥੇ ਭਗਤ ਜੀ ਆਖਦੇ ਤੂੰ ਖੱਟਣ ਵਾਸਤੇ ਨਾ ਇੱਥੇ ਜਿਹੜਾ ਹੈ ਹਰੀ ਪਰਮਾਤਮਾ ਦੇ ਨਾਮ ਨੂੰ ਆਇਆ ਹੈ। ਜਾ ਤੋ ਖੱਟਣ ਵੇਲ, ਇਹ ਵੇਲਾ ਹੈ ਤੇਰਾ ਨਾਮ ਨੂੰ ਖੱਟਣ ਦਾ, ਲਾਹੇ ਨੂੰ ਖੱਟਣ ਦਾ। ਇੱਥੇ ਤਾ ਤੂੰ ਰਤਾ ਦੁਨੀ ਸਿਉ, ਤੂੰ ਫਿਰ ਵੀ ਇਸ ਸੰਸਾਰ ਦੇ ਵਿੱਚ ਰਚਿਆ ਹੋਇਆ ਹੈ।
ਮਰਗ ਸਵਾਈ ਨੀਹ, ਜਾ ਭਰਿਆ ਤਾਂ ਲੱਦਿਆ।
ਇਹ ਜਿਹੜੀ ਮੌਤ ਵਾਲੀ ਨੀਂਹ ਹੈ ਨਾ ਭਰੀ ਹੋਈ, ਇਹ ਵੱਧਦੀ ਜਾ ਰਹੀ ਏ। ਇਸ ਕਰਕੇ ਤੇ ਜਦੋਂ ਤੇਰਾ ਭਰ ਗਿਆ ਨਾ, ਨੀਹਾਂ ਭਰ ਗਈਆਂ, ਇਹ ਤੇ ਚੁੱਕੀ ਜਾ ਰਹੀ ਤੇ ਬਾਅਦ ਦੇ ਵਿੱਚ ਲੱਦਿਆ, ਤੂੰ ਲੱਦਿਆ ਜਾਵੇਂਗਾ, ਮੋਢਿਆਂ ਤੇ ਚੁੱਕ ਕੇ ਤੈਨੂੰ ਲੈ ਜਾਵਣਗੇ, ਤੈਨੂੰ ਲੱਦ ਕੇ ਨਾ ਲੈ ਜਾਵਣਗੇ। ਫਿਰ ਜਿਹੜਾ ਕਿ ਤੇਰੇ ਸਰੀਰ ਦੀ ਅੰਤਮ ਕਿਰਿਆ ਜਿਹੜਾ ਕਿ ਉਹ ਘਰ ਵਾਲੇ ਕਰ ਦੇਵਣਗੇ।
ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ।
ਇਸ ਕਰਕੇ ਭਗਤ ਜੀ ਆਖਦੇ, ਇਹ ਸਮੇਂ ਨੂੰ ਵੇਖ ਕੀ ਹੋ ਰਿਹਾ ਏ। ਬ- ਬੱਚੇ ਆ ਰਹੇ ਹਨ, ਕੋਈ ਪਤਾ ਨਹੀਂ ਉਹ ਵੀ ਜਾ ਰਹੇ ਹਨ, ਛੋਟੀ ਉਮਰ ਦੇ ਵਿੱਚ ਹੀ ਚਲੇ ਜਾਂਦੇ। ਕੋਈ ਜਵਾਨੀ ਨੂੰ ਭੋਗ ਰਿਹਾ, ਜਵਾਨੀ ਭੋਗਦਿਆਂ ਹੀ ਤੁਰਿਆ ਜਾ ਰਿਹਾ ਹੈ। ਕੋਈ ਬੁਢੇਪੇ ਦੇ ਵਿੱਚ ਹੈ, ਉਹ ਮੌਤ ਮੰਗ ਰਿਹਾ ਹੈ, ਉਸ ਨੂੰ ਆ ਨਹੀਂ ਰਹੀ, ਤੇ ਕਈ ਬੁਢੇਪੇ ਦੇ ਵਿੱਚ ਜਾ ਰਹੇ ਹਨ। ਪਰ ਇਸ ਸੰਸਾਰ ਦੇ ਵਿੱਚ ਕੋਈ ਰਹਿਣ ਨਹੀਂ ਰਿਹਾ, ਸਥਿਰ ਨਹੀਂ ਕੋਈ ਵੀ। ਆਉਣ ਜਾਣ ਇਸ ਸੰਸਾਰ ਦੇ ਵਿੱਚ ਬਣਿਆ ਹੋਇਆ ਹੈ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਸਾਰਿਆਂ ਦੀ ਵਾਰੀ ਆਵੇਗੀ, ਕਿਸੇ ਦੀ ਅੱਜ ਏ, ਕਿਸੇ ਦੀ ਕੱਲ੍ਹ ਏ, ਕਿਸੇ ਦੀ ਪਰਸੋਂ ਆਵੇਗੀ, ਆਵੇਗੀ ਜ਼ਰੂਰ। ਇੱਥੇ ਭਗਤ ਜੀ ਆਖਦੇ ਸਮੇਂ ਦਾ ਜਿਹੜਾ ਹੈ ਵੇਖ, ਇਹ ਸਮਾਂ ਲੰਘਦਾ ਜਾ ਰਿਹਾ ਹੈ। ਜੋ ਸਵਾਸ ਤੇਰਾ ਆਇਆ ਤੇ ਗਿਆ, ਉਹ ਫਿਰ ਕਿਸੇ ਵਾਪਸ ਨਹੀਂ ਆਵੇਗਾ, ਉਸ ਨੂੰ ਸਫਲਿਆਂ ਕਰ। ਜੋ ਇੱਕ ਵਾਰ ਚਲਿਆ ਗਿਆ, ਉਹ ਤੇਰੀ ਜ਼ਿੰਦਗੀ ਦੇ ਵਿੱਚੋਂ ਸਵਾਸ ਘਟ ਗਿਆ। ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਇਹ ਤੂੰ ਵੇਖ ਰਿਹਾ ਏ, ਜਵਾਨੀ ਗਈ ਤੇ ਭੂਰੇ ਕੇਸ ਹੋ ਗਏ। ਚਿੱਟੇ ਕੇਸ ਹੋਣ ਤੋਂ ਪਹਿਲਾਂ ਨਾ ਖਾਲਸਾ ਜੀ ਕੇਸ ਭੂਰੇ ਹੁੰਦੇ। ਜਦੋਂ ਕੇਸ ਭੂਰੇ ਹੋ ਜਾਵਣ, ਨਿਸ਼ਾਨੀ ਹੋ ਜਾਂਦੀ ਕਿ ਹੁਣ ਚਿੱਟੇ ਕੇਸ ਹੋਵਣਗੇ। ਇੱਥੇ ਭਗਤ ਜੀ ਆਖਦੇ ਹੁਣ ਦਾੜ੍ਹੀ ਨਾ ਤੇਰੀ ਭੂਰੀ ਹੋ ਗਈ, ਭਾਵ ਕੀ ਕਿ ਕਾਲੇ ਕੇਸਾਂ ਤੋਂ ਤੇਰੇ ਜਿਹੜੇ ਕੇਸ ਹਨ ਉਹ ਚਿੱਟੇ ਹੋ ਗਏ ਹਨ।
ਅਗਹੁ ਨੇੜਾ ਆਇਆ ਪਿਛਾ ਰਹਿਆ ਦੂਰ।
ਹੁਣ ਅੱਗਾ ਨੇੜਾ ਆ ਗਿਆ ਏ ਤੇਰਾ, ਪਿੱਛਾ ਕਾਫੀ ਦੂਰ ਰਹਿ ਗਿਆ। ਪਿੱਛੇ ਨਾ ਮੁੜ ਕੇ ਵੇਖ। ਬਚਪਨ ਸੀ, ਕਈ ਵਾਰ ਅਸੀਂ ਚੇਤੇ ਕਰਦੇ ਹਨ, ਉਹ ਬਚਪਨ ਨਹੀਂ ਲੱਭੇਗਾ। ਹੁਣ ਸਮਾਂ ਏ, ਅਸੀਂ ਅਗਾੜੀ ਚੇਤੇ ਕਰਦੇ ਹਾਂ, ਉਹ ਸਮਾਂ ਨਹੀਂ ਸਾਨੂੰ ਲੱਭੇਗਾ। ਹੁਣ ਪਿਛਲੇ ਸਮੇਂ ਨੂੰ ਅਸੀਂ ਕਈ ਵਾਰ ਚੇਤੇ ਕਰਦੇ ਨਾ ਕਿ ਜਿਵੇਂ ਸੱਥਾਂ ਦੇ ਵਿੱਚ ਬਜ਼ੁਰਗ ਬੈਠਦੇ ਸਨ ਤੇ ਉੱਥੇ ਮਾਤਾਵਾਂ ਬੈਠਦੀਆਂ, ਉੱਥੇ ਧੀਆਂ ਬੈਠਦੀਆਂ, ਸਾਰਾ ਇਕੱਠ ਬਣਿਆ ਹੁੰਦਾ ਸੀ। ਇਹ ਬਜ਼ੁਰਗਾਂ ਨੇ, ਮਾਤਾਵਾਂ ਨੇ, ਆਪ ਜੀ ਨੇ ਤੱਕਿਆ ਏ।
ਜੋ ਵੱਡੀ ਉਮਰ ਦੀਆਂ ਹਨ, ਆਪ ਜੀ ਨੇ ਪਿੱਛੇ ਸਮੇਂ ਨੂੰ ਤੱਕਿਆ ਹੈ ਕਿ ਕੋਈ ਵੀ ਭੇਦ ਭਾਵ ਨਹੀਂ ਸੀ ਹੁੰਦਾ ਲੜਕੇ ਤੇ ਲੜਕੀ ਦੇ ਵਿੱਚ, ਸਾਰੇ ਇਕੱਠੇ ਹੀ ਖੇਡਦੇ ਰਹੇ ਤੇ ਨਗਰ ਦੇ ਵਿੱਚ ਜਿਹੜਾ ਹੈ ਇੱਕ ਦੂਸਰੇ ਦੇ ਨਾਲ ਖੇਡਣਾ ਮੱਲਣਾ ਤੇ ਕੋਈ ਭੇਦ ਭਾਵ ਨਹੀਂ। ਕਿਉਂ? ਉਹ ਸਮਾਂ ਨਹੀਂ ਸਾਨੂੰ ਲੱਭੇਗਾ, ਅਸੀਂ ਉਸ ਨੂੰ ਲੱਭਾਂਗੇ ਪਰ ਨਹੀਂ ਲੱਭਦਾ। ਇਸ ਕਰਕੇ ਸਮੇਂ ਦੇ ਵਿੱਚ ਨਾ ਤਬਦੀਲੀ ਆ ਰਹੀ ਗਾੜੀ ਦੀ ਗਾੜੀ। ਹੁਣ ਜਿਹੜਾ ਹੈ ਉਹ ਸਮਾਂ ਵੀ ਨਹੀਂ ਰਿਹਾ। ਹੁਣ ਕਿਸੇ ਜਿਹੜਾ ਹੈ ਸ਼ੱਕ ਬਸ਼ੱਕੀ ਜਿਹੜੀ ਸਾਡੀ ਨਜ਼ਰੀ ਹੋ ਗਈ ਕਿਸੇ ਦੇ ਘਰ ਦੇ ਵਿੱਚ, ਹੁਣ ਨਾ ਤੇ ਕੋਈ ਧੀ ਭੈਣ ਘੱਲਣ ਦੇ ਯੋਗ ਰਹਿ ਗਈ ਤੇ ਨਾ ਹੁਣ ਉਹ ਸਮਾਂ ਰਹਿ ਗਿਆ। ਜੇ ਅਸੀਂ ਪਿਛਲੇ ਸਮੇਂ ਦੇ ਤੌਰ 'ਤੇ ਵੇਖੀਏ ਨਾ ਕਿ ਪਿੱਛੇ ਵੀ ਜਾਂਦੀਆਂ ਸਨ ਤੇ ਅੱਜ ਵੀ ਘੱਲ ਦਈਏ, ਨਹੀਂ, ਉਹ ਗੱਲ ਨਹੀਂ ਹੋਵੇਗੀ, ਕਿਉਂਕਿ ਮਨੁੱਖਾਂ ਦੀ ਜਿਹੜੀ ਮੱਤ ਹੈ ਉਹ ਬਹੁਤ ਜਿਹੜਾ ਹੈ ਬਦਲ ਚੁੱਕੀ ਹੈ। ਇਹ ਜਿਹੜਾ ਹੈ ਕਾਮ ਵਾਸ਼ਨਾ ਮਨੁੱਖ ਦੇ ਸਿਰ ਦੇ ਉੱਤੇ ਸਵਾਰ ਹੋ ਗਈ। ਇੱਥੇ ਖਾਲਸਾ ਜੀ ਮੈਂ ਬੇਨਤੀ ਕਰਾਂ, ਸ਼ਾਮ ਦੇ ਵੇਲੇ ਵੀ ਇਸੇ ਕਰਕੇ ਨਾ ਮੈਂ ਬੇਨਤੀ ਕੀਤੀ ਸੀ, ਆਪ ਜੀ ਨੇ ਸਰਵਣ ਕੀਤੀ ਹੋਵੇਗੀ ਕੱਲ੍ਹ ਦੀ ਜਿਹੜਾ ਇਤਿਹਾਸ ਦੇ ਵਿੱਚ ਇਹ ਮੈਂ ਬੇਨਤੀ ਕੀਤੀ ਸੀ ਕਿ ਦਾਸ ਦੇ ਕੋਲ ਨਾ ਇੱਥੇ ਭੈਣਾਂ ਪੁੱਛਦੀਆਂ ਹਨ ਕਿ ਭਾਈ ਸਾਹਿਬ ਜੀ ਸੰਥਿਆ ਜਿਹੜੀ ਕਰਨੀ ਹੈ, ਪਰ ਇੱਕ ਨਾ ਸ਼ਰਤ ਹੁੰਦੀ ਮੇਰੀ, ਉਹ ਇੱਕ ਸ਼ਰਤ ਮੈਂ ਤਾਂ ਰੱਖੀ, ਉਹ ਮੈਂ ਆਪ ਜੀ ਨੂੰ ਅੱਗੇ ਜਾ ਕੇ ਦੱਸਾਂਗਾ। ਇੱਕ ਸ਼ਰਤ ਹੁੰਦੀ ਮੇਰੀ ਭੈਣਾਂ ਨੂੰ ਸੰਥਿਆ ਕਰਵਾਉਣ ਦੀ, ਉਹਨਾਂ ਨੂੰ ਇਹ ਆਖੀਦਾ ਜਾਂ ਤੇ ਤੁਹਾਡੀ ਮਾਤਾ ਨਾਲ ਆਵੇ ਜਾਂ ਤੁਸੀਂ ਆਪਣਾ ਭਰਾ ਨਾਲ ਲੈ ਕੇ ਆਓ, ਫਿਰ ਸੰਥਿਆ ਹੋਵੇਗੀ, ਨਹੀਂ ਤੇ ਅਸੀਂ ਸੰਥਿਆ ਨਹੀਂ ਦੇਵਾਂਗੇ। ਭੁਜੰਗੀਆਂ ਨੂੰ ਖੁੱਲ੍ਹੀ ਛੁੱਟੀ ਹੈ, ਕੋਈ ਵੀ ਭੁਜੰਗੀ ਆ ਸਕਦਾ ਹੈ। ਮਾਤਾਵਾਂ ਨੂੰ, ਵੱਡੀਆਂ ਉਮਰਾਂ ਵਾਲਿਆਂ ਨੂੰ ਜਿਹੜਾ ਹੈ ਉਹ ਵੀ ਖੁੱਲ੍ਹੀ ਛੁੱਟੀ ਹੈ, ਉਹ ਕੋਈ ਵੀ ਆਣ ਕੇ ਸੰਥਿਆ ਲੈ ਸਕਦਾ ਹੈ। ਪਰ ਭੈਣਾਂ ਨੂੰ ਇੱਕ ਸ਼ਰਤ ਹੈ ਕਿ ਜਾਂ ਤੇ ਆਪਣਾ ਭਰਾ ਨਾਲ ਲੈ ਕੇ ਆਵਣ ਤੇ ਜਾਂ ਆਪਣੀ ਮਾਤਾ ਨਾਲ ਲੈ ਕੇ ਆਵੇ, ਫਿਰ ਉਹਨਾਂ ਦੀ ਸੰਥਿਆ ਹੋਵੇਗੀ, ਨਹੀਂ ਤੇ ਨਹੀਂ ਹੋਵੇਗੀ। ਇੱਥੇ ਖਾਲਸਾ ਜੀ ਜਿੰਨੀਆਂ ਵੀ ਭੈਣਾਂ ਸੰਥਿਆ ਕਰਦੀਆਂ ਨਾ, ਉਹਨਾਂ ਦੀ ਜਾਂ ਤੇ ਕੋਈ ਮਾਤਾ ਨਾਲ ਆਉਂਦੀ ਜਾਂ ਕੋਈ ਭੈਣ ਨਾਲ ਆਉਂਦੀ, ਉਹ ਜਾਂ ਕੋਈ ਭਰਾ ਨਾਲ ਆਉਂਦਾ ਹੈ, ਨਹੀਂ ਤੇ ਉਵੇਂ ਸੰਥਿਆ ਨਹੀਂ ਹੁੰਦੀ। ਉਸ ਦੀ ਇੱਕ ਵਜ੍ਹਾ ਹੈ, ਉਹ ਮੈਂ ਆਪ ਜੀ ਨੂੰ ਦੱਸਦਾ। ਇਸ ਦੇ ਵਿੱਚ ਨਾ ਖਾਲਸਾ ਜੀ ਇੱਕ ਨਾ ਵਿਸ਼ਾ ਹੈ ਜੋ ਅੱਜ ਦੇ ਤੌਰ 'ਤੇ ਬੜਾ ਚੱਲ ਰਿਹਾ। ਹੁੰਦਾ ਕੀ ਹੈ ਕਿ ਈਰਖਾ ਦੇ ਵਸ ਹੋ ਕੇ, ਚਲੋ ਜਿੰਨਾ ਸਮਾਂ ਵੀ ਜਿਹੜਾ ਪਰਮੇਸ਼ਰ ਦੀ ਬੰਦਗੀ ਜਾਂ ਜਿਹੜਾ ਇਹ ਗ੍ਰੰਥੀ ਜਿਹੜਾ ਤੁਸੀਂ ਲਾ ਲਵੋ ਕਿ ਗੁਰੂ ਘਰਾਂ ਦੇ ਵਿੱਚ ਜਿੰਨੀ ਸੇਵਾ ਨਿਭਾਉਣੀ ਸੋ ਨਿਭਾਉਂਦੇ, ਫਿਰ ਈਰਖਾ ਦੇ ਵਸ ਦੇ ਵਿੱਚ ਹੋ ਕੇ ਨਾ ਜਦੋਂ ਤੁਸੀਂ ਲਾ ਲਵੋ ਕਿ ਸਾਨੂੰ ਕੋਈ ਈਰਖਾ ਹੁੰਦੀ ਏ, ਅਸੀਂ ਉਸ ਨੂੰ ਨਹੀਂ ਰੱਖਣਾ ਚਾਹੁੰਦੇ, ਜਾਂ ਅਸੀਂ ਜਿਹੜਾ ਹੈ ਉੱਥੇ ਜਿਹੜਾ ਨਹੀਂ ਅੱਗੇ ਕੁਝ ਕਰਾਉਣਾ ਚਾਹੁੰਦੇ, ਨਹੀਂ ਗ੍ਰੰਥੀ ਸਿੰਘ ਤੋਂ ਪਾਠ ਕਰਵਾਉਣਾ, ਤੇ ਮੈਂ ਸਿੱਧੇ ਬਚਨਾਂ ਦੇ ਵਿੱਚ ਕਹਿ ਦੇਵਾਂ, ਹੋਰ ਸਾਡੇ ਤੋਂ ਕੋਈ ਬਹਾਨਾ ਹੁੰਦਾ ਹੀ ਨਹੀਂ। ਇੱਕੋ ਹੀ ਬਹਾਨਾ ਹੁੰਦਾ ਏ ਕਿ ਗ੍ਰੰਥੀ ਸਿੰਘ ਨਾ ਭੈਣਾਂ ਦੇ ਵੱਲ ਵੇਖਦਾ ਏ ਤੇ ਬੀਬੀਆਂ ਜਿਹੜਾ ਹੈ ਇਹ ਬੀਬੀਆਂ ਦੇ ਵੱਲ ਵੇਖਦਾ ਰਹਿੰਦਾ। ਇੱਕੋ ਹੀ ਬਹਾਨਾ ਸਾਡੇ ਕੋਲ ਹੁੰਦਾ ਗ੍ਰੰਥੀ ਸਿੰਘ ਨੂੰ ਕੱਢਣ ਦਾ, ਜਾਂ ਕਿਤੇ ਹੋਰ ਹੋਰ ਕੋਈ ਬਹਾਨਾ ਹੁਣ ਰਹਿ ਨਹੀਂ ਗਏ। ਕਿਉਂਕਿ ਇੱਕ ਮਾਣ ਦਾ ਵਿਸ਼ਾ ਹੁੰਦਾ ਏ ਕਿ ਸਿੱਖ ਆਪਣਾ ਮਾਣ ਬਰਕਰਾਰ ਰੱਖੇ, ਇਸ ਤੋਂ ਅੱਗੇ ਉਹ ਭਾਵੇਂ ਜਿਹੜਾ ਹੈ ਰੋਜੀ ਰੋਟੀ ਉਸ ਪਰਮੇਸ਼ਰ ਦੇ ਹੱਥ ਦੇ ਵਿੱਚ, ਪਰ ਮਾਣ ਬਣਾਉਣਾ ਬੜਾ ਔਖਾ, ਗਵਾਉਣ ਤੇ ਤੇ ਮਨੁੱਖ ਮਿੰਟ ਨਹੀਂ ਲਾਉਂਦਾ। ਖਾਲਸਾ ਜੀ, ਇੱਜ਼ਤ ਬਣਾਉਣੀ ਸਾਰੀ ਉਮਰਾਂ ਲੰਘ ਜਾਂਦੀਆਂ, ਗਵਾਉਣ ਵਾਸਤੇ ਇੱਕ ਛਿਣ ਨਹੀਂ ਲੱਗਦਾ। ਇਸ ਕਰਕੇ ਇਹ ਸ਼ਰਤ ਤਾਂ ਰੱਖੀਏ ਕਿ ਕੱਲ੍ਹ ਨੂੰ ਕੋਈ ਵੀ ਜਿਹੜਾ ਹੈ ਉਂਗਲ ਨਾ ਕਰ ਸਕੇ, ਕਿਉਂਕਿ ਉਸ ਦਾ ਜਵਾਬ ਅਸੀਂ ਜਿਹੜਾ ਹੈ ਸਿੱਧਾ ਦੇਣ ਦੇ ਯੋਗ ਹੋਈਏ। ਕਿ ਕੋਈ ਵੀ ਹੈ ਇੱਥੇ ਆਣ ਕੇ ਤੁਸੀਂ ਤੱਕ ਸਕਦੇ ਹੋ ਕਿ ਕਿਸੇ ਦਾ ਭਰਾ, ਕਿਸੇ ਦੀ ਮਾਤਾ ਜਾਂ ਕਿਸੇ ਦਾ ਪਿਓ ਆ ਰਿਹਾ ਹੈ, ਉਸ ਤਰ੍ਹਾਂ ਸੰਥਿਆ ਨਹੀਂ ਹੁੰਦੀ। ਹੁਣ ਭੁਝੰਗੀ ਹੈ ਉਹ ਜਿਹੜਾ ਕਿ ਕੋਈ ਵੀ ਆ ਜਾਵੇ ਉਹਨਾਂ ਦੀ ਹੁੰਦੀ। ਇਹ ਮੈਂ ਬੇਨਤੀ ਤਾਂ ਕੀਤੀ ਹੈ। ਇੱਥੇ ਭਗਤ ਜੀ ਆਖਦੇ ਪਿਛਲਾ ਸਮਾਂ ਕਿਤੇ ਵੀ ਨਹੀਂ ਅੱਗੇ ਆਵੇਗਾ। ਇਹ ਮੈਂ ਬੇਨਤੀ ਉਸੇ ਪੰਕਤੀ ਦੀ ਕੀਤੀ। ਅਸੀਂ ਪਿੱਛੇ ਤੱਕਦੇ ਹਨ ਕਿ ਪਿਛਲੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਏ। ਸੱਥਾਂ ਬਣੀਆਂ ਹੁੰਦੀਆਂ, ਪੀਂਘਾਂ ਝੂਟਦੀਆਂ, ਭੈਣਾਂ ਕਿਤੇ ਕਿਸੇ ਦੇ ਘਰ ਦੇ ਵਿੱਚ ਲੁਕਣ ਮੀਚੀ ਖੇਡਦੀਆਂ, ਕਿਤੇ ਕਿਤੇ ਖੇਡਦੀਆਂ, ਪਰ ਕਿਸੇ ਨੂੰ ਕੋਈ ਫਰਕ ਨਹੀਂ ਸੀ ਹੁੰਦਾ। ਆਖਦੇ ਆਪੇ ਆ ਜਾਵੇਗੀ, ਕਿਸੇ ਦੇ ਘਰ ਦੇ ਵਿੱਚ ਹੋਵੇਗੀ, ਪਰ ਉਹ ਸਮਾਂ ਨਹੀਂ ਆਇਆ। ਇੱਥੇ ਭਗਤ ਜੀ ਆਖਦੇ ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਹੁਣ ਅੱਗਾ ਨੇੜਾ ਆ ਗਿਆ ਤੇ ਪਿਛਲਾ ਦੂਰ ਰਹਿ ਗਿਆ। ਹੁਣ ਸਵਾਸਾਂ ਦੀ ਕੀਮਤ ਦੇ ਬਾਰੇ ਵੀ ਕਹਿ ਰਹੇ ਕਿ ਮਨੁੱਖਾ ਪਿੱਛੇ ਜਿੰਨੇ ਤੇਰੇ ਸਵਾਸ ਬਤੀਤ ਹੋ ਗਏ ਸੋ ਚਲੇ ਗਏ, ਹੁਣ ਅੱਗਾ ਤੇਰਾ ਨੇੜੇ ਆ ਗਿਆ, ਸਵਾਸ ਕੁਝ ਕੁ ਰਹਿ ਗਏ ਹਨ, ਉਹਨਾਂ ਨੂੰ ਸਫਲਿਆ ਕਰ ਲੈ। ਤੇਰੀ ਜਿਹੜੀ ਹੈ ਦਾੜ੍ਹੀ ਹੈ, ਤੇਰੇ ਜਿਹੜੇ ਕੇਸ ਹਨ, ਉਹ ਜਿਹੜਾ ਕਾਵਾਂ ਤੋਂ ਹੁਣ ਬੰਗਲਿਆਂ ਦੀ ਨਿਆਈ ਚਿੱਟੇ ਹੋ ਗਏ ਹਨ। ਹੁਣ ਤੈਨੂੰ ਪਤਾ ਲੱਗ ਗਿਆ ਏ, ਸੰਕੇਤ ਦੇ ਦਿੱਤਾ ਏ ਉਸ ਪਰਮੇਸ਼ਰ ਨੇ, ਤੇਰਾ ਅੱਗਾ ਨੇੜੇ ਆ ਗਿਆ ਏ। ਹੁਣ ਆਪਣੇ ਜੀਵਨ ਨੂੰ ਸਫਲਿਆ ਕਰ ਲੈ, ਕੁਝ ਪਰਮੇਸ਼ਰ ਦੀ ਭਗਤੀ ਕਰ ਲੈ, ਤੇਰਾ ਜਿਹੜਾ ਹੈ ਉਹ ਜੀਵਨ ਸਫਲਾ ਹੋ ਜਾਵੇਗਾ। ਇੱਥੇ ਖਾਲਸਾ ਜੀ ਕਥਾ ਨੂੰ ਵਿਸ਼ਰਾਮ ਦਈਏ। ਭਾਈ ਸਾਹਿਬ ਜੀ ਆ ਚੁੱਕੇ ਹਨ। ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਭਗਤ ਜੀ ਆਖਦੇ ਜੇ ਬਚਪਨ ਸੀ ਉਹ ਢਲ ਗਿਆ, ਜਵਾਨੀ ਆ ਗਈ, ਜਵਾਨੀ ਸੀ ਉਹ ਵੀ ਬਤੀਤ ਹੋ ਗਈ, ਉਹ ਵੀ ਢਲ ਗਈ, ਬੁਢੇਪਾ ਆ ਗਿਆ ਏ। ਹੁਣ ਬੁਢੇਪੇ ਦੇ ਵਿੱਚ ਜਿਹੜਾ ਹੈ ਅੱਗੋਂ ਜਿਹੜਾ ਹੈ ਹੁਣ ਮੌਤ ਆਵੇਗੀ, ਇਸ ਤੋਂ ਅੱਗੇ ਹੋਰ ਕੋਈ ਅਵਸਥਾ ਨਹੀਂ। ਬਾਲ, ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ। ਇਹ ਤਿੰਨ ਹੀ ਅਵਸਥਾਵਾਂ ਹਨ, ਹੋਰ ਤੇ ਇਸ ਤੋਂ ਅੱਗੇ ਹੈ ਹੀ ਕੋਈ ਨਹੀਂ। ਜੇ ਸਾਡਾ ਬਚਪਨ ਲੰਘ ਗਿਆ, ਜਵਾਨੀ ਦੀ ਅਸੀਂ ਆਸ ਰੱਖਦੇ ਹਾਂ ਤੇ ਜਵਾਨੀ ਤੇ ਆ ਜਾਂਦੀ ਏ, ਤੇ ਜਵਾਨੀ ਦੀ ਜਦੋਂ ਲੰਘ ਗਈ ਬੁਢੇਪਾ ਆ ਜਾਂਦਾ ਏ, ਤੇ ਬੁਢੇਪੇ ਤੋਂ ਅੱਗੇ ਤੇ ਕੋਈ ਆਸ ਹੀ ਨਹੀਂ।
ਅੱਗੇ ਜਿਹੜਾ ਹੈ ਮੌਤ ਹੈ, ਅੱਗੇ ਫਿਰ ਮੌਤ ਦੀ ਅਵਸਥਾ ਹੈ। ਉਹ ਭਗਤ ਜੀ ਆਖਦੇ ਹੁਣ ਅੱਗਾ ਅੱਗੋਂ ਨੇੜਾ ਆਇਆ, ਪਿੱਛਾ ਰਹਿਆ ਦੂਰ। ਹੁਣ ਅੱਗਾ ਤੇਰਾ ਜਿਹੜਾ ਹੈ ਮੌਤ ਨੇੜੇ ਆ ਗਈ ਹੈ, ਪਿੱਛਾ ਕਾਫੀ ਦੂਰ ਰਹਿ ਗਿਆ ਹੈ। ਉਸ ਪਰਮੇਸ਼ਰ ਦੀ ਬੰਦਗੀ ਕਰ, ਆਪਣੇ ਜੀਵਨ ਨੂੰ ਜਿਹੜਾ ਹੈ ਉਹ ਸਫਲਿਆ ਕਰ। ਇੱਥੇ ਖਾਲਸਾ ਜੀ ਹੁਣ ਵਿਸ਼ਰਾਮ ਦਈਏ। ਹੋਈਆਂ ਭੁੱਲਾਂ ਦੀ ਮਾਫੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬਖਸ਼ਣਹਾਰ ਹੋ, ਸੋ ਬਖਸ਼ ਲੈਣਾ। ਅਗਾਂਹ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ।
ਦੇਖ ਫਰੀਦਾ ਜੋਬੀਆ ਦਾੜ੍ਹੀ ਹੋਈ ਭੂਰ, ਅਗਹੁ ਨੇੜਾ ਆਇਆ ਪਿਛਾ ਰਹਿਆ ਦੂਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਮ ਠਾਕੁਰ ਤੁਮ ਅਰਦਾਸ ਜੀਉ ਸਭ ਤੁਮ ਮਾਤ ਪਿਤਾ ਬਾਲਕ ਤੇਰੇ।